ਪਿਛਲੇ ਦਿਨੀਂ ਜਿਹੜੀ ਹੈ ਕਾਫੀ ਲੰਬੇ ਸਮੇਂ ਤੋਂ ਬਾਅਦ ਜਿਹੜੀ ਇਹ ਬਰਸਾਤ ਪਈ ਹੈ, ਉਹਦੇ ਨਾਲ ਜਿੱਥੇ ਜਿਹੜਾ ਕਿਸਾਨ ਪਿਛਲੇ ਕਾਫੀ ਲੰਬੇ ਸਮੇਂ ਤੋਂ ਬਾਰਿਸ਼ ਦੀ ਉਡੀਕ ਕਰ ਰਿਹਾ ਸੀ, ਉਸ ਨੂੰ ਇਹ ਜਿਹੜਾ ਹੈ ਬਰਸਾਤ ਪੈਣ ਤੋਂ ਬਾਅਦ ਖੇਤਾਂ ਦੇ ਕੰਮ ਸ਼ੁਰੂ ਕਰ ਦਿੱਤੇ ਗਏ ਹਨ। ਆ ਤੁਸੀਂ ਜਿਹੜੀਆਂ ਤਸਵੀਰਾਂ ਦੇਖ ਰਹੇ ਹੋ, ਇਹ ਬੀਤ ਗੜ੍ਹਸ਼ੰਕਰ ਅਧੀਨ ਪੈਂਦੇ ਇਲਾਕਾ ਬੀਤ ਦੇ ਵੱਖ-ਵੱਖ ਪਿੰਡਾਂ ਦੀਆਂ ਹਨ, ਜਿੱਥੇ ਕਿ ਮੀਂਹ ਤੋਂ ਬਾਅਦ ਜਿਹੜੇ ਕਿ ਖੇਤ ਬਿਲਕੁਲ ਅ, ਸੁੱਕੇ ਪਏ ਸੀ ਬਰਸਾਤ ਨਾ ਹੋਣ ਕਾਰਨ, ਉੱਥੇ ਮੀਂਹ ਤੋਂ ਬਾਅਦ ਇਹ ਜਿਹੜਾ ਕਿਸਾਨ ਹੈ ਉਹ ਆਪਣੇ ਕੰਮੇ ਕਾ- ਕੰਮਕਾਰ ਦੇ ਵਿੱਚ ਰੁੱਝ ਗਿਆ ਹੈ ਤੇ ਖੇਤਾਂ ਦੀ ਵਹਾਈ, ਬਿਜਾਈ, ਕਣਕ ਦੀ ਜਿਹੜੀ ਹੈ, ਹਾੜੀ ਦੀ ਫਸਲਾਂ ਦੀ ਬਿਜਾਈ ਜਿਹੜੀ ਹੈ ਉਹ ਉਹ ਅੱਜ ਤੋਂ ਸ਼ੁਰੂ ਹੋ ਗਈ ਹੈ। ਕਿਸਾਨਾਂ ਨੇ ਵੀ ਜਿਹੜਾ ਇਹ ਬਰਸ ਬਰਸਾਤ ਪਈ ਹੈ, ਪਈ ਲੇਟ ਹੈ ਜਿਹੜਾ, ਪਰ ਇਹ ਬਰਸਾਤ ਤੋਂ ਬਾਅਦ ਜਿਹੜੇ ਕਿਸਾਨ ਵੀ ਕਾਫੀ ਖੁਸ਼ ਹਨ ਤੇ ਇਹ ਬਰਸਾਤ ਜਿਹੜੀ ਹੈ, ਇਹ ਮੀਂਹ ਹੈ ਜਿਹੜਾ, ਇਹ ਕਿਸਾਨਾਂ ਲਈ, ਬੀਤ ਦੇ ਕਿਸਾਨਾਂ ਲਈ, ਖਾਸ ਕਰਕੇ ਗੜ੍ਹਸ਼ੰਕਰ ਤਹਿਸੀਲ ਅਧੀਨ ਪੈਂਦੇ ਜਿਹੜੇ ਇਲਾਕਾ ਬੀਤ ਹੈ, ਇੱਥੇ ਦੇ ਕਿਸਾਨਾਂ ਲਈ ਇਹ ਵਰਦਾਨ ਸਾਬਤ ਹੋਵੇਗਾ, ਕਿਉਂਕਿ ਹੁਣ ਅਹ, ਜਿਹੜੀਆਂ ਤੁਸੀਂ ਦੇਖੋ ਪਈ ਫਸਲਾਂ ਇੱਥੇ ਬਿਜਾਈ ਨਹੀਂ ਹੋਈ ਸੀ, ਉਹਦੀ ਬਿਜਾਈ ਹੋ ਜਾਵੇਗੀ।
ਪਹਿਲੇ ਕਰੋਨਾ ਸੀ ਤੇ ਸਾਡਾ ਸਾਰੋ ਸਾਰਾ ਕਾਰੋਬਾਰ ਠੱਪ ਹੋ ਗਿਆ ਤੇ ਹੁਣ ਵਰਖਾ ਹੋਈ ਹੈ ਤਾਂ ਹੁਣ ਸਾਡਾ ਕਾਰੋਬਾਰ ਜਿਹੜਾ ਸ਼ੁਰੂ ਹੋਇਆ ਦੁਬਾਰਾ, ਕਿਉਂਕਿ ਇਹ ਸਾਰਾ ਸਾਡਾ ਇਲਾਕਾ ਜਿਹੜਾ ਇਹ ਪਛੜਿਆ ਹੋਇਆ ਹੈ, ਸਾਰਾ ਇਹ ਅ, ਉੱਪਰ ਦੇ ਪਰਮਾਤਮਾ ਦੇ ਸਹਾਰੇ ਹੀ ਹੈ। ਸਾਡੀ ਜਿਹੜੀ ਪਚਾਨਵੇਂ ਪਰਸੈਂਟ ਜ਼ਮੀਨ ਹੈ, ਸਾਰੀ ਵਰਖਾ ਦੇ ਡ- ਨਿਰਭਰ ਕਰਦੀ ਹੈ ਤੇ ਇਸ ਕਰਕੇ ਸਾਰਾ ਹੀ ਸਾਡਾ ਜਿਹੜਾ ਜਿੰਨਾ ਵੀ ਇਹਦਾ ਖੇਤੀਬਾੜੀ ਦਾ ਧੰਦਾ ਹੈ, ਸਾਰਾ ਅ, ਉੱਪਰਲੀ ਵਰਖਾ ਤੇ, ਪ੍ਰਮਾਤਮਾ ਦੀ ਵਰਖਾ ਤੇ ਹੀ ਡਿਪੈਂਡ ਕਰਦਾ।